ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਤੋਂ ਵੀਡੀਓ ਲੈ ਕੇ ਆਏ ਆ। ਜਿਹੜੀ ਤੁਸੀਂ ਬੱਸੀ ਸਕਰੀਨ ਤੇ ਦੇਖ ਰਹੇ ਹੋ, ਇਹ ਪਹਿਲਾ ਸੂਆ ਜਰਸੀ ਬੱਸੀ ਸੂ ਰਹੀ ਆ ਤੇ ਦੰਦੋਂ ਬਿਲਕੁਲ ਇਹ ਖੀਰੀ ਬੱਸੀ ਆ। ਤੁਹਾਨੂੰ ਦੰਦ ਵੀਡੀਓ 'ਚ ਪੱਟ ਕੇ ਦਿਖਾਵਾਂਗੇ। ਹਜੇ ਹਫਤਾ ਸੂਣ ਨੂੰ ਬਾਕੀ ਆ ਇਹਦਾ। ਪਿਓਰ ਖੀਰੀ ਬੱਸੀ ਆ। ਮਾਂ ਦਾ ਰਿਕਾਰਡ ਆ ਜਿਹੜਾ ਉਹ 35 ਪਲੱਸ ਦਾ ਰਿਕਾਰਡ ਆ ਮਾਂ ਦਾ। ਇਹ ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਇਹਦੇ ਸੀਮਨ ਲੱਗਿਆ ਹੋਇਆ, ਸਾਰੀ ਰਿਕਾਰਡ ਮਿਲ ਜਾਣਾ ਇਹਦਾ ਬੱਚੀ ਦਾ। ਬਾਕੀ ਹਵਾਨਾ ਦੇਖੋ ਤੁਸੀਂ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਵਾਨਾ ਬਹੁਤ ਸੋਹਣਾ ਤਿਆਰ ਕਰਨਾਗਾ, ਸਾਰਾ ਰਿਕਾਰਡ ਆ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਵਗੈਰਾ ਬੱਚੀ ਦੀ, ਬਾਕੀ ਬਰੀਡ ਬਰੂਡ ਚੈੱਕ ਕਰ ਸਕਦੇ ਹੋ। ਹਵਾਨਾ ਦੇਖੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਕੋਈ ਖੋਟ ਸਾਂਗ ਨਹੀਂ ਹੈਗੀ। ਬਾਕੀ ਬਰੀਡ ਬੱਚੀ ਦੀ ਬਹੁਤ ਚੰਗੀ ਆ। ਤੋਰ ਕੇ ਦਿਖਾਵਾਂਗੇ, ਪਹਿਲਾਂ ਦੰਦ ਚੈੱਕ ਕਰਾਉਣੇ ਆ। ਪਿਓਰ ਖੀਰੀ ਬੱਸੀ ਆ। ਆਪਣਾ ਪਿੰਡ ਜਿਹੜਾ ਕਲਾਲਾ ਗਾ, ਇਹਦੇ ਲਵੇ ਮਹਿਲ ਕਲਾਂ ਰਹਿ ਜਾਂਦਾ, ਸਾਈਡ ਆ ਚੌਹਾਨ ਕੇ ਰੈਸਰ ਚੰਨਣਵਾਲ ਵੱਡਾ ਸੀਨੀ ਵਾਲੇ ਇਹਨਾਂ ਦੇ ਕੋਲੇ ਆਪਣਾ ਕਲਾਲਾ ਪਿੰਡ ਆ। ਆਪਣੇ ਫਾਰਮ ਤੋਂ ਡਾਇਰੈਕਟ ਵੀਡੀਓ ਕਵਰ ਕਰਦੇ ਆ। ਸਾਰਾ ਬੱਸੀ ਦਾ ਰਿਕਾਰਡ ਆ। ਹਜੇ ਹਫਤਾ ਸੂਣ ਚ ਬਾਕੀ ਆ। ਸੋ ਪਹਿਲਾਂ ਦੰਦੋਂ ਚੈੱਕ ਕਰਾ ਪੁੱਤ, ਫਿਰ ਤੋਰ ਕੇ ਦਿਖਾਈ, ਚੈੱਕ ਕਰਾ ਦੇ। ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਦੇਖੋ ਤੁਸੀਂ, ਐ ਬਚਪਨੇ ਦੇ ਵਿੱਚ ਬੱਚੀ ਆ ਪੂਰੀ। ਦੇਖੋ ਤੁਸੀਂ, ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਹਜੇ ਲੇਵਾ ਬਹੁਤ ਸੋਹਣਾ ਤਿਆਰ ਹੋਣਾਗਾ। ਆ ਤੁਸੀਂ ਦੇਖ ਸਕਦੇ ਹੋ ਪਿਓਰ ਖੀਰੀ ਬੱਸੀ ਆ, ਹਜੇ ਇਹਨੇ ਇੱਕ ਦੰਦ ਵੀ ਨਹੀਂ ਤੋੜਿਆ, ਪਿਓਰ ਖੀਰੀ ਆ, ਤੁਸੀਂ ਦੇਖ ਸਕਦੇ ਹੋ। ਛੱਡ ਦੇ ਪੁੱਤ, ਛੱਡ ਦੇ, ਓਕੇ ਆ। ਬਾਕੀ ਲਵੇ ਆ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਚੈੱਕ ਕਰ ਸਕਦੇ ਹੋ, ਕਿਉਂਕਿ ਇੱਕੋ ਹੀ ਬੱਸੀ ਦੀ ਵੀਡੀਓ ਬਣਾ ਰਹੇ ਆ ਆਪਣੇ ਫਾਰਮ ਤੋਂ। ਪਿਓਰ ਖੀਰੀ ਬੱਸੀ ਆ, ਸਾਰਾ ਰਿਕਾਰਡ ਮਿਲ ਜੂ ਕਿਹੜੇ ਸੀਮਨ ਦੀ ਆ। ਆਪ ਅੱਗੇ ਸੈਕਸਡ ਸੀਮਨ ਤੋਂ ਪ੍ਰੈਗਨੈਂਟ ਆ ਇਹ। ਬਾਕੀ ਦੂਸਰੀ ਸਾਈਡ ਤੋਂ ਹਵਾਨਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਛਾਂਗ ਨਹੀਂ। ਬਾਕੀ ਠੰਡੀ ਸੀਲ ਪੂਰੀ ਆ। ਹੱਥ ਫੇਰ ਕੇ ਦਿਖਾ ਦੇ ਪੁੱਤ, ਢਿੱਲਾਂ ਢੁੱਲਾਂ ਬਹੁਤ ਨੇ, ਫੇਰ ਕੇ ਦਿਖਾ ਦੇ ਹੱਥ। ਬਹਿ ਥੱਲੇ, ਬਹਿ ਬਹਿ, ਕੋਈ ਨਹੀਂ। ਆ ਦੇਖੋ, ਐ ਪੂਰੀ ਠੰਡੀ ਆ, ਕਿਉਂਕਿ ਬਰੀਡ ਹੀ ਠੰਡੀ। ਮਗਰ ਹੱਥ ਫੇਰ ਦੇ, ਢਿੱਲਾਂ ਢੁੱਲਾਂ ਖਿੱਚ ਕੇ ਦਿਖਾ ਦੇ। ਦੇਖੋ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਤੋਰ ਪੁੱਤ, ਇੱਕ ਵਾਰੀ ਗੇੜਾ ਕਢਾ ਦੇ ਇਹਦਾ। ਸੋ ਅੱਜ ਜਿਹੜੀ ਵੀਡੀਓ ਕਵਰ ਕਰ ਰਹੇ ਆ ਆਪਾਂ, ਉਹ 23 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ, 23 ਅਕਤੂਬਰ ਨੂੰ, ਦਿਨ ਵੀਰਵਾਰ ਆ, 23 ਅਕਤੂਬਰ 2025 ਨੂੰ ਵੀਡੀਓ ਕਵਰ ਕਰ ਰਹੇ ਆ। ਇੱਥੋਂ ਤੁਸੀਂ ਬੱਸੀ ਦੀ ਖੜਨੀ ਖੁੜਨੀ ਦੇਖੋ, ਹਵਾਨਾ ਦੇਖੋ ਕਿੰਨਾ ਚੌੜਾ ਤੇ ਠੋਸ ਤਿਆਰ ਕਰਦੀ ਆ ਰਹੀ ਆ। ਤੋਰ ਦੇ ਪੁੱਤ, ਖੁੱਲੀ ਫਿਰਦੀ ਆਈ ਆ, ਕੋਈ ਨਾ ਪੱਟਾ ਫੜ ਕੇ ਤੋਰ ਦੇ। ਸੋ ਦੇਖੋ, ਨਾਲ ਨਾਲ ਤੋਰ ਦੇ, ਕੋਈ ਗੱਲ ਨਹੀਂ, ਨਾਲ ਨਾਲ ਤੋਰ ਦੇ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਥੋੜੀ ਖੁੱਲੀ ਫਿਰਦੀ ਆਈ ਕਰਕੇ ਨਾ, ਮੰਨ ਕੇ ਚੱਲੋ ਜੋ ਤੋਰਦੇ ਆਪਾਂ ਰੱਸੇ ਦੀ ਥੋੜੀ ਔਲ ਮਨਾਉਂਦੀ ਆ। ਕੋਈ ਗੱਲ ਨਹੀਂ, ਫਿਰਦੀ ਰਹਿੰਦੇ, ਫਿਰਦੀ ਰਹਿੰਦੇ, ਫਿਰਦੀ ਰਹਿੰਦੇ, ਫਿਰਦੀ ਰਹਿੰਦੇ, ਫਿਰਦੀ ਰਹਿੰਦੇ, ਕੋਈ ਗੱਲ ਨਹੀਂ। ਸੋ ਇੱਥੋਂ ਦੇਖ ਸਕਦੇ ਹੋ ਤੁਸੀਂ ਹਵਾਨਾ ਵਗੈਰਾ ਇੱਕ ਵਾਰੀ ਫੇਰ ਤੋਂ, ਖੁੱਲੀ ਫਿਰਦੀ ਆਉਂਦੀ ਕਰਕੇ ਨਾ ਰੱਸੇ ਦੀ ਥੋੜੀ ਔਲ ਮਨਾਉਂਦੀ ਆ। ਦੇਖੋ, ਕਿਉਂਕਿ ਪਸ਼ੂ ਆਪਦੀ ਮਨਮਰਜ਼ੀ ਨਾਲ ਤੁਰਦਾ, ਜਿਹੜਾ ਖੁੱਲਾ ਰਹਿੰਦਾ ਪਸ਼ੂ ਆਪਣੀ ਮਨਮਰਜ਼ੀ ਨਾਲ ਤੁਰਦਾ। ਇੱਥੋਂ ਤੁਸੀਂ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਪੱਠਿਆਂ ਤੇ ਲੱਗ ਜੂ ਆਪੇ। ਸੋ ਦੇਖ ਸਕਦੇ ਹੋ ਇੱਥੋਂ। ਹਟ ਪੁੱਤ, ਮੋੜ ਦੇ, ਮੋੜ ਦੇ, ਇੱਧਰ ਨੂੰ ਮੋੜ ਦੇ।
ਜਾਣ ਦੇ, ਕੋਈ ਨਾ, ਸ਼ੈੱਡ 'ਚ ਜਾਣ ਦੇ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਬੰਦ ਬੰਦ ਹੋ ਗਈ। ਹਾਂ ਹਾਂ, ਬੰਦ ਕੋਈ ਗੱਲ ਨਹੀਂ, ਬੰਦ।